ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕਪੂਰਥਲਾ ਦੇ ਇੱਕ ਐਡੀਸ਼ਨਲ ਐਂਡ ਸੈਸ਼ਨ ਜੱਜ ਨੂੰ ਨੌਕਰੀ ਤੋਂ ਮੁਅੱਤਲ ਕਰ ਦਿੱਤਾ ਹੈ। ਇਹਨਾਂ ਦਾ ਨਾਮ ਰਕੇਸ਼ ਕੁਮਾਰ ਹੈ। ਰਕੇਸ਼ ਕੁਮਾਰ ਹੋਣੀ ਇਸ ਟਾਈਮ ਕਪੂਰਥਲਾ ਜ਼ਿਲ੍ਹਾ ਅਦਾਲਤ ਦੇ ਵਿੱਚ ਬਤੌਰ ਐਡੀਸ਼ਨਲ ਐਂਡ ਸੈਸ਼ਨ ਜੱਜ ਦੇ ਤੌਰ ਤੇ ਤੈਨਾਤ ਸਨ। ਇਹਨਾਂ ਨੂੰ ਮੁਅੱਤਲ ਕਰਦੇ ਹੋਏ ਹਾਈ ਕੋਰਟ ਨੇ ਹੁਕਮ ਜਾਰੀ ਕਰ ਦਿੱਤੇ ਨੇ ਕਿ ਇਹਨਾਂ ਦੀ ਮੁਅੱਤਲੀ ਦੌਰਾਨ ਇਹਨਾਂ ਦਾ ਹੈੱਡਕੁਆਟਰ ਮਾਨਸਾ ਰਹੇਗਾ ਔਰ ਮਾਨਸਾ ਦੇ ਜ਼ਿਲ੍ਹਾ ਸੈਸ਼ਨ ਜੱਜ ਦੀ ਮਨਜ਼ੂਰੀ ਤੋਂ ਬਗੈਰ ਇਹ ਕਿਤੇ ਵੀ ਆ ਜਾ ਨਹੀਂ ਜਾ ਸਕਦੇ। ਸਵਾਲ ਹੈ ਕਿ ਜਦੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਜਾਂ ਦੇਸ਼ ਦੀ ਕੋਈ ਵੀ ਹਾਈ ਕੋਰਟ ਕਿਸੇ ਸਬਆਰਡੀਨੇਟ ਜੱਜ ਨੂੰ ਮੁਅੱਤਲ ਕਰਦੀ ਹੈ ਤੇ ਬਹੁਤ ਜ਼ਿਆਦਾ ਗੰਭੀਰ ਦੋਸ਼ ਮੰਨੇ ਜਾਂਦੇ ਨੇ ਕਿ ਉਹਨਾਂ ਨੇ ਆਪਣੀ ਫਰਜ਼ਾਂ ਦੇ ਵਿੱਚ, ਆਪਣੀ ਡਿਊਟੀ ਦੇ ਵਿੱਚ ਕੁਤਾਹੀ ਜਾਂ ਫਰਜ਼ਾਂ ਦੇ ਵਿੱਚ ਕੁਤਾਹੀ ਜਾਂ ਆਪਣੇ ਅਧਿਕਾਰਾਂ ਦੀ ਵਰਤੋਂ ਜਾਂ ਦੁਰਵਰਤੋਂ ਸਹੀ ਪ੍ਰੋਪਰ ਜਾਂ ਪ੍ਰਣਾਲੀ ਦੇ ਤਹਿਤ ਕਾਰਵਾਈ ਨਹੀਂ ਕੀਤੀ, ਜਿਸ ਕਰਕੇ ਫਿਰ ਸ਼ਿਕਾਇਤਾਂ ਦੇ ਆਧਾਰ ਤੇ ਅਜਿਹੇ ਅਫਸਰਾਂ ਦੇ ਖਿਲਾਫ, ਨਿਆਇਕ ਅਫਸਰਾਂ ਦੇ ਖਿਲਾਫ ਵੱਡੀ ਕਾਰਵਾਈ ਹੋ ਜਾਂਦੀ ਆ, ਜਿਹੜੀ ਕਾਫੀ ਇੱਕ ਅਹਿਮ ਮੰਨੀ ਜਾਂਦੀ ਹੈ। ਤੇ ਜਿਸ ਦੇ ਚੱਲਦਿਆਂ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਰਕੇਸ਼ ਕੁਮਾਰ ਹੋਣੀ, ਜਿਹੜੇ ਐਡੀਸ਼ਨਲ ਐਂਡ ਸੈਸ਼ਨ ਜੱਜ ਸੀ ਕਪੂਰਥਲੇ 'ਚ ਬਤੌਰ ਕੰਮ ਕਰ ਰਹੇ, ਉਹਨਾਂ ਨੂੰ ਨੌਕਰੀ ਤੋਂ ਮੁਅੱਤਲ ਕਰ ਦਿੱਤਾ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਜਿਹੜੇ ਕਾਰਜਕਾਰੀ ਨੇ ਚੀਫ ਜਸਟਿਸ, ਜਿਹੜੇ ਐਕਟਿੰਗ ਚੀਫ ਜਸਟਿਸ ਨੇ justice ritu bahri ਅਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਜੱਜਾਂ ਦੇ ਫੁੱਲ ਕੋਰਟ ਵੱਲੋਂ ਇਹ ਜਿਹੜੀ ਮੀਟਿੰਗ ਹੋਈ ਸੀ, ਉਸ ਮੀਟਿੰਗ ਦੇ ਚੱਲਦਿਆਂ ਕਪੂਰਥਲਾ ਦੇ ਜਿਹੜੇ ਰਕੇਸ਼ ਕੁਮਾਰ ਜੱਜ ਰਹੇ ਨੇ, ਐਡੀਸ਼ਨਲ ਐਂਡ ਸੈਸ਼ਨ ਜੱਜ, ਐਡੀਸ਼ਨਲ ਡਿਸਟ੍ਰਿਕਟ ਐਂਡ ਸੈਸ਼ਨ ਜੱਜ, ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ। ਜਦੋਂ ਕੋਈ ਵੀ ਕੋਰਟ ਅਜਿਹੇ ਮਸਲੇ ਦੇ ਵਿੱਚ ਕਿਸੇ ਜ਼ਿਲ੍ਹਾ ਅਦਾਲਤ 'ਚ ਕੰਮ ਕਰਦੇ ਜੱਜ ਨੂੰ ਮੁਅੱਤਲ ਕਰਦੀ ਹੈ ਤੇ ਬਹੁਤ ਸਾਰੀਆਂ ਅਜਿਹੀਆਂ ਕਾਰਵਾਈਆਂ ਦੇ ਧਿਆਨ ਵਿੱਚ ਰੱਖਦੇ ਹੋਏ, ਉਹਨਾਂ ਦੇ ਰਵੱਈਏ ਨੂੰ ਧਿਆਨ ਵਿੱਚ ਰੱਖਦੇ, ਉਹਨਾਂ ਦੀ ਪ੍ਰੋਸੀਡਿੰਗ ਨੂੰ ਧਿਆਨ ਵਿੱਚ ਰੱਖਦੇ, ਉਹਨਾਂ ਦੀ ਜ਼ਿੰਮੇਵਾਰੀ, ਫਰਜ਼, ਅਧਿਕਾਰਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਫਿਰ ਵੱਡਾ ਫੈਸਲਾ ਲਿਆ ਜਾਂਦਾ, ਜਿਸ ਦੇ ਚੱਲਦਿਆਂ ਇਹ ਕਪੂਰਥਲਾ ਜਿਹੜੇ ਜੁਡੀਸ਼ੀਅਲ ਆਫੀਸਰ ਹੈ ਉਹਨਾਂ ਨੂੰ ਹਾਈ ਕੋਰਟ ਵੱਲੋਂ ਮੁਅੱਤਲ ਕਰ ਦਿੱਤਾ ਗਿਆ। ਜਦੋਂ ਮੁਅੱਤਲ ਕੀਤਾ ਜਾਂਦਾ ਹੈਗਾ ਤੇ ਫਿਰ ਜਿਹੜੀਆਂ ਦੇਸ਼ ਦੇ ਸੰਵਿਧਾਨ ਦੀਆਂ ਆਰਟੀਕਲ 235 ਆ, ਉਹਦੇ ਤਹਿਤ ਜਿਹੜੇ ਅਧਿਕਾਰ ਹੁੰਦੇ, ਉਸ ਦੇ ਚੱਲਦਿਆਂ ਹੀ ਕਿਸੇ ਜੁਡੀਸ਼ੀਅਲ ਆਫੀਸਰ ਨੂੰ ਮੁਅੱਤਲ ਕੀਤਾ ਜਾ ਸਕਦਾ। ਨਾਲ ਦੀ ਨਾਲ ਜਿੱਥੇ ਆਰਟੀਕਲ 235 ਸੰਵਿਧਾਨ ਦੇ ਤਹਿਤ ਉਹਨਾਂ ਨੂੰ ਮੁਅੱਤਲ ਕੀਤਾ ਗਿਆ, ਉਸੇ ਤਰ੍ਹਾਂ ਹੀ Punjab Civil Service Punishment and Appeal Rules, ਇਸ ਦੀ ਵੀ ਦੇ ਜ਼ਰੀਏ, ਇਹਨਾਂ ਨਿਯਮਾਂ ਦੇ ਸ਼ਰਤਾਂ ਦੇ ਜ਼ਰੀਏ ਰਕੇਸ਼ ਕੁਮਾਰ ਹੋਣਾਂ ਨੂੰ ਨੌਕਰੀ ਤੋਂ ਮੁਅੱਤਲ ਕੀਤਾ ਗਿਆ। ਜਦੋਂ ਕਿਸੇ ਵੀ ਅਧਿਕਾਰੀ ਨੂੰ, ਜੁਡੀਸ਼ੀਅਲ ਅਧਿਕਾਰੀ ਨੂੰ ਮੁਅੱਤਲ ਕੀਤਾ ਜਾਂਦਾ, ਉਹਦੇ ਚ ਕੋਰਟ ਦੀ ਆਪਣੀ ਇੱਕ ਪ੍ਰੋਸੀਡਿੰਗ ਆ। ਪ੍ਰੋਸੀਡਿੰਗ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਜਾਂਦੇ ਨੇ, ਜਿਹੜੇ ਸ਼ਾਇਦ ਉਹ ਪਬਲਿਕ ਡੋਮੇਨ ਦੇ ਵਿੱਚ ਨਹੀਂ ਆਉਣ, ਲੇਕਿਨ ਫਿਲਹਾਲ ਇਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ।
ਵੈਸੇ ਚਰਚਾ ਇਹ ਨਹੀਂ ਕਿ ਰਕੇਸ਼ ਕੁਮਾਰ ਹੋਣੀ 31 ਜਨਵਰੀ 2024 ਨੂੰ ਅਹੁਦੇ ਤੋਂ ਰਿਟਾਇਰ ਹੋ ਰਹੇ ਨੇ, ਇੱਕ ਮਹੀਨਾ ਪਹਿਲਾਂ ਹੀ ਉਹਨਾਂ ਨੂੰ ਆਪਣੀ ਨੌਕਰੀ ਤੋਂ ਮੁਅੱਤਲ ਹੋਣਾ ਪੈ ਰਿਹਾ ਤੇ ਹੁਣ ਉਹਨਾਂ ਦਾ ਹੈੱਡਕੁਆਟਰ ਮਾਨਸਾ। ਉਹਦੇ 'ਚ ਕਲੀਅਰ ਕੱਟ ਹਾਈ ਕੋਰਟ ਵੱਲੋਂ ਕਿਹਾ ਗਿਆ ਕਿ ਜਦ ਤੱਕ ਇਹਨਾਂ ਦੀ ਸਸਪੈਂਸ਼ਨ ਰਹੇਗੀ, ਇਹਨਾਂ ਦੀ ਮੁਅੱਤਲੀ ਰਹੇਗੀ, ਇਹਨਾਂ ਦਾ ਜਿਹੜਾ ਹੈੱਡਕੁਆਟਰ ਉਹ ਮਾਨਸਾ ਰਹੇਗਾ। ਔਰ ਉਹਦੇ 'ਚ ਬੜਾ ਕਲੀਅਰ ਲਿਖਿਆ ਕਿ ਇਹ ਜਿਹੜੇ ਰਕੇਸ਼ ਕੁਮਾਰ ਹੋਣੀ ਆ, ਇਹ ਮਾਨਸਾ ਦੇ ਜਿਹੜੇ ਡਿਸਟ੍ਰਿਕਟ ਤੇ ਸੈਸ਼ਨ ਜੱਜ ਦੀ ਮਨਜ਼ੂਰੀ ਤੋਂ ਬਿਨਾਂ ਕਿਤੇ ਵੀ ਇਹ ਆ ਜਾ ਨਹੀਂ ਜਾ ਸਕਦੇ, ਉਹਨਾਂ ਨੂੰ ਦੱਸਣਾ ਪਏਗਾ। ਹੁਣ ਇੱਕ ਹੋਰ ਸਭ ਤੋਂ ਵੱਡੀ ਗੱਲ ਹੈ ਕਿ ਰਕੇਸ਼ ਕੁਮਾਰ ਹੋਣੀ 31 ਜਨਵਰੀ 2024 ਨੂੰ ਰਿਟਾਇਰ ਹੋ ਰਹੇ ਨੇ, ਪਰ ਸਵਾਲ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਸਮਨਿੰਗ ਹੋਈ ਸੀ, ਤਲਬ ਕੀਤਾ ਗਿਆ ਸੀ shrimoni akali dal ਦੇ ਸੀਨੀਅਰ ਨੇਤਾ ਤੇ ਸਾਬਕਾ ਵਜ਼ੀਰ ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਗਿਨੀਵ ਕੌਰ ਮਜੀਠੀਆ, ਜਿਹੜੇ ਮਜੀਠਾ ਹਲਕੇ ਤੋਂ MLA ਨੇ, ਉਹਨਾਂ ਨੂੰ ਵੀ ਤਲਬ ਕੀਤਾ ਗਿਆ ਸੀ। ਇੱਕ ਬੜਾ ਗੰਭੀਰ ਕੇਸ ਦੇ ਵਿੱਚ ਉਹਨਾਂ ਨੂੰ ਵੀ ਜਦੋਂ ਨੋਟਿਸ ਹੋਏ ਸੀ, ਉਹਦੇ 'ਚ ਜਿਹੜੇ ਨੋਟਿਸ ਦੇ ਵਿੱਚ ਇਹਨਾਂ ਲਿਖਿਆ ਗਿਆ ਸੀ Ganieve Kaur Majithia wife of Bikram Singh Majithia, ਲੇਕਿਨ ਉਹਨਾਂ ਨੂੰ ਅੱਜ ਤੱਕ ਸਮਨਿੰਗ ਹੋਈ ਨਹੀਂ, ਨਾ ਉਹਨਾਂ ਦੇ ਘਰ ਨੋਟਿਸ ਪਹੁੰਚੇ ਨੇ, ਨਾ ਉਹਨਾਂ ਨੂੰ ਬੁਲਾਇਆ ਗਿਆ, ਲੇਕਿਨ ਉਹਦੇ 'ਚ ਨਾਮ ਕਿਵੇਂ ਪੈ ਗਿਆ, ਇਹ ਵੀ ਇੱਕ ਸਭ ਤੋਂ ਵੱਡਾ ਸਵਾਲ ਸੀ। ਤੇ ਇਸ ਅਦਾਲਤ ਵੱਲੋਂ, ਮਤਲਬ ਰਕੇਸ਼ ਕੁਮਾਰ ਦੀ ਜਿਹੜੀ ਐਡੀਸ਼ਨਲ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਦੀ ਅਦਾਲਤ, ਉਹਨਾਂ ਵੱਲੋਂ ਹੀ ਗਿਨੀਵ ਕੌਰ ਮਜੀਠੀਆ ਨੂੰ ਤਲਬ ਕੀਤਾ ਗਿਆ ਸੀ। ਹਾਲਾਂਕਿ ਉਹਨਾਂ ਨੇ ਕੋਰਟ ਦਾ ਸਹਾਰਾ ਵੀ ਨਹੀਂ ਲਿਆ ਕਿਉਂਕਿ ਉਹਨਾਂ ਨੂੰ ਜਿਹੜੇ ਤਲਬ ਜੇ ਵਾਲੇ ਨੋਟਿਸ ਸੰਮਨ ਉਹ ਨਹੀਂ ਮਿਲੇ ਸੀ। ਲੇਕਿਨ ਸਵਾਲ ਇਹ ਵੀ ਹੈ ਕਿ ਕੋਰਟ ਦੀ ਜਿਹੜੀ ਪ੍ਰੋਸੀਡਿੰਗ ਜਿਹਦੇ 'ਚ ਹੋਈ ਸੀ, ਜਿਹਦੇ 'ਚ ਇੱਕ ਜਿਹੜੇ ਇਸ ਕੇਸ ਦੇ ਵਿੱਚ ਇੱਕ ਜਿਹੜੇ ਜਲੰਧਰ ਤੋਂ ਐਡਵੋਕੇਟ ਸੀ, ਜਿਹੜੇ ਟੈਕਟੀਸ਼ੀਅਨ ਮਾਮਲਿਆਂ ਨੂੰ ਕੇਸ ਲੜਦੇ ਨੇ, ਉਹਨਾਂ ਨੇ ਕੇਸ ਲੜਿਆ ਸੀ। ਉਸ ਮਸਲੇ ਦੇ ਵਿੱਚ ਪਹਿਲਾਂ ਹਾਈ ਕੋਰਟ ਵੱਲੋਂ ਫੈਸਲਾ ਰਿਜ਼ਰਵ ਰੱਖ ਲਿਆ ਗਿਆ ਸੀ, ਲੇਕਿਨ ਬਾਅਦ ਚ ਜਿਸ ਵਕੀਲ ਜੱਜ ਸਾਹਿਬ ਨੇ ਫੈਸਲਾ ਰਿਜ਼ਰਵ ਰੱਖਿਆ ਸੀ, ਉਹਨਾਂ ਨੂੰ ਲੱਗਾ ਕਿ ਉਹ ਪਹਿਲਾਂ ਇਸ ਕੇਸ ਦੇ ਵਿੱਚ ਬਤੌਰ ਵਕੀਲ ਕੰਮ ਕਰਦੇ ਨੇ, ਜਿਸ ਕਰਕੇ ਉਹਨਾਂ ਨੇ ਉਹ ਕੇਸ ਜਿਹੜਾ ਵਾ ਉਹ ਸੁਣਨ ਤੋਂ ਮਨ੍ਹਾ ਕਰ ਦਿੱਤਾ ਸੀ ਤੇ ਫਿਰ ਹਾਈ ਕੋਰਟ ਦੇ ਐਕਟਿੰਗ ਚੀਫ ਜਸਟਿਸ ਨੂੰ ਲਿਖ ਕੇ ਭੇਜ ਦਿੱਤਾ ਸੀ ਕਿ ਇਸ ਕਿਸੇ ਨਾ ਕਿਸੇ ਉਹ ਕਲਾਇੰਟ ਦੇ ਉਹ ਵਕੀਲ ਰਹਿ ਚੁੱਕੇ ਨੇ। ਲੇਕਿਨ ਫਿਲਹਾਲ ਬਿਕਰਮ ਸਿੰਘ ਮਜੀਠੀਆ ਹੁਣਾਂ ਦੀ ਵਾਈਫ ਨੂੰ ਕੋਈ ਨੋਟਿਸ ਨਹੀਂ ਆਇਆ ਸੀ। ਲੇਕਿਨ ਇਸ ਅਦਾਲਤ ਵੱਲੋਂ, ਕਪੂਰਥਲਾ ਦੀ ਅਦਾਲਤ, ਜਿਸ ਜੁਡੀਸ਼ੀਅਲ ਆਫੀਸਰ ਨੂੰ ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਮੁਅੱਤਲ ਕੀਤਾ, ਉਹਨਾਂ ਨੇ ਹੀ ਨੋਟਿਸ ਭੇਜਿਆ। ਇਹ ਇਸ ਟਾਈਮ ਚਰਚਾ ਸ਼ੁਰੂ ਹੋ ਚੁੱਕੀ ਆ ਕਿ ਆਖਿਰ ਇੱਕ ਪ੍ਰਾਈਵੇਟ ਕੰਪਲੇਂਟ ਤੇ ਕੀ ਕੋਈ ਅਦਾਲਤ ਕਿਸੇ ਨੂੰ ਸਮਨਿੰਗ ਕਰ ਸਕਦੀ ਹੈ, ਕਿਉਂਕਿ ਮਸਲਾ ਡਰੱਗ ਮਨੀ ਦਾ ਸੀ ਔਰ ਡਰੱਗ ਮਨੀ ਦੇ ਵਿੱਚ ਸਿਰਫ ਤੇ ਸਿਰਫ ਪਾਰਟੀ ਸਰਕਾਰ ਦੀਆਂ ਜਾਂਚ ਏਜੰਸੀਆਂ ਹੀ ਬਣ ਸਕਦੀਆਂ, ਚਾਹੇ ਉਹ STF ਹੋਵੇ, ਚਾਹੇ ਉਹ ਪੁਲਿਸ ਹੋਵੇ, ਚਾਹੇ ਐਂਟੀ ਕ੍ਰਾਈਮ ਬਿਊਰੋ ਹੋਵੇ, ਚਾਹੇ ਹੋਰ ਕੋਈ ਸਰਕਾਰੀ ਏਜੰਸੀਆਂ, ਉਹੀ ਪਾਰਟੀ ਬਣ ਸਕਦੀ। ਕੋਈ ਪ੍ਰਾਈਵੇਟ ਪਾਰਟੀ ਇਸ ਨਸ਼ਿਆਂ ਦੇ ਕੇਸ ਦੇ ਵਿੱਚ ਜਿਹੜੀ ਆ ਪ੍ਰਾਈਵੇਟ ਪਾਰਟੀ ਬਣ ਕੇ ਉਹ ਕੋਰਟ ਦੇ ਵਿੱਚ ਇਸਤਗਾਸਾ ਦੇ ਜ਼ਰੀਏ ਕਿਸੇ ਨੂੰ ਸਮਨਿੰਗ ਨਹੀਂ ਹੋ ਸਕਦੀ। ਔਰ ਅਜਿਹੇ ਮਸਲੇ ਦੇ ਵਿੱਚ ਚਰਚਾ ਦੇ ਵਿੱਚ ਕੇਸ ਆਇਆ ਸੀ ਕਿ ਆਖਰ ਗਿਨੀਵ ਕੌਰ ਮਜੀਠੀਆ ਉਹਨਾਂ ਦਾ ਕੀ ਦੋਸ਼ ਆ ਕਿ ਉਹਨਾਂ ਨੂੰ ਨੋਟਿਸ ਕਿਉਂ ਕੱਢੇ ਗਏ, ਕਿਉਂਕਿ ਇਸ ਬਿਕਰਮ ਸਿੰਘ ਮਜੀਠੀਆ ਸਮੇਤ ਬਹੁਤ ਸਾਰੇ shrimoni akali dal ਦੇ ਲੀਡਰਾਂ ਨੇ ਕਿਹਾ ਸੀ ਕਿ ਇਹ ਸਰਾਸਰ ਧੱਕਾ ਹੈਗਾ। ਉਹਨਾਂ ਨੂੰ ਗਿਨੀਵ ਕੌਰ ਮਜੀਠੀਆ ਨੂੰ ਨੋਟਿਸ ਕਢਾਉਣ ਪਿੱਛੇ ਉਹਨਾਂ ਕਿਹਾ ਕਿ ਸਰਕਾਰ ਨੇ ਮੁੱਖ ਮੰਤਰੀ ਦੇ ਦਫ਼ਤਰ ਦੀ ਦੁਰਵਰਤੋਂ ਕੀਤੀ ਹੈਗੀ ਆ। ਇਹਦੇ 'ਚ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਹੋਣਾਂ ਨੇ ਤਿੰਨ ਚਾਰ OSD ਦਾ ਵੀ ਸ਼ਰੇਆਮ ਜ਼ਿਕਰ ਵੀ ਕੀਤਾ ਸੀ ਕਿ ਉਹਨਾਂ ਦੀ ਹੀ ਕਾਰਵਾਈ ਹੈ ਤੇ ਉਹਨਾਂ ਦੀ ਘਰਵਾਲੀ ਨੂੰ ਨੋਟਿਸ ਕੱਢੇ ਗਏ ਨੇ। ਉਹਨਾਂ ਨੇ ਇਹ ਵੀ ਕਹਿ ਦਿੱਤਾ ਸੀ ਕਿ ਚਾਹੇ ਉਹਨਾਂ ਦੀ ਘਰਵਾਲੀ ਨੂੰ ਨੋਟਿਸ ਕੱਢੇ ਜਾਣ, ਚਾਹੇ ਉਹਨਾਂ ਦੇ ਬੱਚੇ ਜਿਨ੍ਹਾਂ ਦੀ ਉਮਰ ਇੱਕ ਦੀ 9 ਸਾਲ ਆ, ਜੇ ਉਹਨਾਂ ਦੇ ਖਿਲਾਫ ਵੀ ਕੱਢ ਦੇਣ ਤੇ ਬਿਕਰਮ ਸਿੰਘ ਮਜੀਠੀਆ ਦਾ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਤੁਸੀਂ ਮੂੰਹ ਬੰਦ ਨਹੀਂ ਕਰਵਾ ਸਕਦੇ। ਲੇਕਿਨ ਇਸ ਟਾਈਮ ਦੀ ਜਿਹੜੀ ਵੱਡੀ ਖਬਰ ਆ ਉਹ ਹੀ ਆ ਕਿ ਹਾਈ ਕੋਰਟ ਵੱਲੋਂ ਉਸ ਜੱਜ ਨੂੰ ਮੁਅੱਤਲ ਕੀਤਾ ਗਿਆ ਜਿਸ ਜੱਜ ਨੇ ਗਿਨੀਵ ਕੌਰ ਮਜੀਠੀਆ ਸਮੇਤ 17 ਜਾਣਿਆਂ ਨੂੰ ਵੱਖ-ਵੱਖ ਦੋਸ਼ ਸ਼ਿਕਾਇਤਾਂ ਦੇ ਜ਼ਰੀਏ ਜਿਹੜਾ ਵਾ ਇੱਕ ਕੇਸ ਦੇ ਵਿੱਚ 17 ਸੀ, ਦੂਜੇ ਵਿੱਚ 15 ਸੀ ਜਿਨ੍ਹਾਂ ਨੂੰ ਨੋਟਿਸ ਕੱਢੇ ਗਏ ਸੀ ਤੇ ਇੱਕ ਕੰਪਲੇਂਟ ਦੇ ਵਿੱਚ ਗਿਨੀਵ ਕੌਰ ਮਜੀਠੀਆ ਦਾ ਸੀ। ਹਾਲਾਂਕਿ ਇਹ ਕਹਿਣਾ ਮੁਸ਼ਕਲ ਆ ਕਿ ਜਿਹੜੇ ਜੱਜ ਨੇ ਜਿਨ੍ਹਾਂ ਨੂੰ ਮੁਅੱਤਲ ਕੀਤਾ ਗਿਆ ਉਹਨਾਂ ਨੂੰ ਕਿਸ ਕੇਸ ਦੇ ਤਹਿਤ ਮੁਅੱਤਲ ਕੀਤਾ ਗਿਆ। ਹਾਲਾਂਕਿ ਕੋਰਟ ਦੀ ਆਪਣੀ ਜਿਹੜੇ ਜੱਜਾਂ ਦਾ ਇੱਕ ਆਪਣੀ ਕੋਰਟ ਆ ਜਿਹਦੇ 'ਚ ਫੁੱਲ ਹਾਈ ਕੋਰਟ ਦੇ ਸਾਰੇ ਜੱਜ ਬੈਠਦੇ ਨੇ, ਉਹਦੀ ਪ੍ਰਧਾਨਗੀ ਐਕਟਿੰਗ ਚੀਫ ਜਸਟਿਸ ਕਰਦੇ ਨੇ, ਕਿਉਂਕਿ ਇਸ ਟਾਈਮ ਪੰਜਾਬ ਤੇ ਅਤੇ ਹਰਿਆਣਾ ਹਾਈ ਕੋਰਟ ਦੇ ਰੈਗੂਲਰ ਚੀਫ ਜਸਟਿਸ ਨਹੀਂ ਆ, ਐਕਟਿੰਗ ਚੀਫ ਜਸਟਿਸ ਨੇ ਮੈਡਮ ਰਿਤੂ ਬਾਰੀ ਹੀ ਨੇ। ਉਹ ਤੇ ਉਹਨਾਂ ਦੇ ਇੱਕ ਜੱਜਾਂ ਦੀ ਜਿਹੜੀ ਕੋਰਟ ਹੋਈ ਬੈਠੀ ਸੀ ਉਹਦੇ 'ਚ ਹੀ ਇਹ ਫੈਸਲਾ ਲਿਆ ਗਿਆ। ਪਰ ਇਹ ਇੱਕ ਜ਼ਰੂਰ ਇੱਕ ਚਰਚਾ ਬਣ ਗਈ ਇਤਫਾਕਨ ਤੌਰ ਤੇ ਕਿ ਇਹ ਉਹੀ ਜੱਜ ਨੇ ਜਿਨ੍ਹਾਂ ਨੂੰ ਹਾਈ ਕੋਰਟ ਨੇ ਪਤਾ ਨਹੀਂ ਕਿਸ ਕੇਸ ਦੇ ਵਿੱਚ ਮੁਅੱਤਲ ਕੀਤਾ ਹੋਊਗਾ, ਲੇਕਿਨ ਇਹ ਉਹੀ ਜੱਜ ਨੇ ਜਿਨ੍ਹਾਂ ਨੇ ਗਿਨੀਵ ਕੌਰ ਮਜੀਠੀਆ ਹੋਣਾਂ ਨੂੰ ਵੀ ਸਮਨਿੰਗ ਕੀਤੀ ਸੀ। ਇਸੇ ਤਰ੍ਹਾਂ ਪੰਜਾਬ ਅਤੇ ਹਰਿਆਣਾ high court ਨੇ ਇੱਕ ਹੋਰ ਫਾਜ਼ਿਲਕਾ ਦੇ ਵਿੱਚ ਇੱਕ ਜੱਜ ਨੂੰ ਡਿਸਮਿਸ ਕਰ ਦਿੱਤਾ ਗਿਆ ਜਿਨ੍ਹਾਂ ਦਾ ਨਾਮ ਹੈ ਪ੍ਰਦੀਪ ਸਿੰਗਾਲ। ਇਹ ਐਡੀਸ਼ਨਲ ਸਿਵਲ ਜੱਜ ਸੀਨੀਅਰ ਡਿਵੀਜ਼ਨ, ਇਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ। ਇਹਨਾਂ ਨੂੰ ਪ੍ਰਦੀਪ ਸਿੰਗਲ ਹੋਣਾਂ ਨੂੰ ਡਿਸਮਿਸ, ਇਹਨਾਂ ਦੀ ਵੀ ਕੁਤਾਹੀ ਦੇ ਤੌਰ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਫੈਸਲਾ ਕਰਦੇ ਇਹਨਾਂ ਨੂੰ ਨੌਕਰੀ ਤੋਂ ਡਿਸਮਿਸ ਕਰ ਦਿੱਤਾ ਹੈਗਾ। ਇਸ ਟਾਈਮ ਇਹ ਜਿਹੜੇ ਕੰਮ ਕਰ ਰਹੇ ਸੀ ਐਡੀਸ਼ਨਲ ਸਿਵਲ ਜੱਜ senior division cum judicial magistrate first class Fazilka. ਔਰ ਇਸੇ ਤਰ੍ਹਾਂ ਇਹਨਾਂ ਦੇ ਖਿਲਾਫ ਕਿਉਂਕਿ ਦੱਸਿਆ ਜਾ ਰਿਹਾ ਕਿ ਹਾਈ ਕੋਰਟ ਦੇ ਵਿਜੀਲੈਂਸ ਵਿੰਗ ਵੱਲੋਂ ਇੱਕ ਇਨਕੁਆਇਰੀ ਕੰਡਕਟ ਕੀਤੀ ਗਈ ਸੀ, ਉਸ ਰਿਪੋਰਟ ਦੇ ਆਧਾਰ ਤੇ ਇਹਨਾਂ ਨੂੰ ਨੌਕਰੀ ਤੋਂ ਡਿਸਮਿਸ ਕਰ ਦਿੱਤਾ ਗਿਆ। ਔਰ ਦੂਜੇ ਪਾਸੇ ਇੱਕ ਹਾਈ ਕੋਰਟ ਦੀ ਅਪੀਲ ਤੇ ਪੰਜਾਬ ਦੇ ਰਾਜਪਾਲ ਨੇ ਇੱਕ ਮਨਦੀਪ ਸਿੰਘ ਢਿੱਲੋਂ ਨੇ, ਜਿਹੜੇ ਮੈਂਬਰ ਪੰਜਾਬ ਸੁਪੀਰੀਅਰ ਜੁਡੀਸ਼ੀਅਲ ਸਰਵਿਸ ਨੇ, ਉਹਨਾਂ ਦੀ ਵਲੰਟਰੀ ਰਿਟਾਇਰਮੈਂਟ ਵਾਸਤੇ ਪ੍ਰਵਾਨਗੀ ਦੇ ਦਿੱਤੀ ਹੈ। ਲੇਕਿਨ ਜਿਹੜੀ ਸਭ ਤੋਂ ਵੱਡੀ ਖਬਰ ਇਹ ਆ ਕਿ ਇੱਕ ਜੱਜ ਨੂੰ ਡਿਸਮਿਸ ਕਰ ਦਿੱਤਾ ਗਿਆ, ਇੱਕ ਨੂੰ ਮੁਅੱਤਲ ਕਰ ਦਿੱਤਾ ਗਿਆ, ਇੱਕ ਨੇ ਆਪਣੀ ਵਲੰਟੀਅਰ ਰਿਟਾਇਰਮੈਂਟ ਲੈ ਲਈ। ਲੇਕਿਨ ਜਿਹੜੇ ਕਪੂਰਥਲਾ ਦੇ ਜਿਹੜੇ ਆਫੀਸਰ ਸਸਪੈਂਡ ਕੀਤੇ ਗਏ ਨੇ, ਉਹ ਇਸ ਕਰਕੇ ਚਰਚਾ ਵਿੱਚ ਆ ਗਏ ਨੇ ਕਿ ਇਹੋ ਜੱਜ ਨੇ ਜਿਨ੍ਹਾਂ ਨੇ ਗਿਨੀਵ ਕੌਰ ਮਜੀਠੀਆ ਨੂੰ ਤਲਬ ਕੀਤਾ ਸੀ। ਹਾਲਾਂਕਿ ਅੱਜ ਤੱਕ ਗਿਨੀਵ ਕੌਰ ਮਜੀਠੀਆ ਦੇ ਨਾ ਘਰ ਅੰਮ੍ਰਿਤਸਰ, ਨਾ ਉਹਨਾਂ ਦੇ ਮੋਬਾਈਲ ਤੇ, ਨਾ ਉਹਨਾਂ ਦੇ ਚੰਡੀਗੜ੍ਹ ਵਾਲੇ ਸਰਕਾਰੀ ਜਿਹੜੇ MLA ਦਾ ਫਲੈਟ ਉੱਥੇ, ਮਤਲਬ ਕਿਸੇ ਵੀ ਐਡਰੈਸ ਤੇ ਗਿਨੀਵ ਕੌਰ ਮਜੀਠੀਆ ਦੇ ਘਰ ਇਹ ਜਿਹੜੇ ਨੋਟਿਸ ਕਪੂਰਥਲਾ ਦੀ ਅਦਾਲਤ ਵੱਲੋਂ ਕੱਢੇ ਗਏ ਸੀ, ਉਹ ਨਹੀਂ ਮਿਲਿਆ। ਹਾਲਾਂਕਿ ਕੋਈ ਹੋਰ ਜਿਹੜਾ ਪੀੜਤ ਉਹ ਜ਼ਰੂਰ ਹਾਈ ਕੋਰਟ ਦੇ ਵਿੱਚ ਗਿਆ ਸੀ, ਫੈਸਲਾ ਰਿਜ਼ਰਵ ਰੱਖ ਲਿਆ ਗਿਆ ਸੀ, ਲੇਕਿਨ ਇੱਕ ਕਲਾਇੰਟ ਉਹ ਨਿਕਲਿਆ ਜਿਹੜੇ ਜੱਜ ਸਾਹਿਬ ਪਹਿਲਾਂ ਕਿਤੇ ਵਕੀਲ ਰਹੇ ਨੇ, ਉਹਨਾਂ ਨੇ ਇਸ ਕਰਕੇ ਮਨਾ ਕਰ ਦਿੱਤਾ ਕੇਸ ਉਹਨਾਂ ਤੋਂ। ਉਹ ਦੁਬਾਰਾ ਨਵੇਂ ਸਿਰੇ ਤੋਂ ਐਕਟਿੰਗ ਚੀਫ ਜਸਟਿਸ ਕੋਲ ਗਿਆ ਸੀ ਇਹੋ ਕੇਸ, ਜਿਸ ਕੇਸ ਦੇ ਵਿੱਚ ਗਿਨੀਵ ਕੌਰ ਮਜੀਠੀਆ ਹੋਣਾਂ ਨੂੰ ਤਲਬ ਕੀਤਾ ਗਿਆ ਸੀ। ਲੇਕਿਨ ਅੱਜ ਤੱਕ, ਹੁਣ ਤੱਕ ਗਿਨੀਵ ਕੌਰ ਮਜੀਠੀਆ ਹੋਣਾਂ ਨੂੰ ਕੋਈ ਵੀ ਲਿਖਤੀ ਤੌਰ ਤੇ ਨਾ ਪੁਲਿਸ ਵੱਲੋਂ ਕੋਈ ਗਿਆ, ਨਾ ਕੋਰਟ ਵੱਲੋਂ ਗਿਆ ਨੋਟਿਸ। ਤੇ ਸ਼ਾਇਦ ਇਸੇ ਕਰਕੇ ਬਿਕਰਮ ਸਿੰਘ ਮਜੀਠੀਆ ਹੋਣੀਂ ਉਹ ਕਹਿੰਦੇ ਕਿ ਹਮੇਸ਼ਾ ਉਹ ਚੜ੍ਹਦੀ ਕਲਾ ਦੇ ਵਿੱਚ। ਲੇਕਿਨ ਫਿਲਹਾਲ ਜਿਹੜਾ ਮਸਲਾ ਵੱਡਾ ਕਿ ਕਪੂਰਥਲਾ ਦੇ ਉਸ ਜੱਜ ਨੂੰ ਮੁਅੱਤਲ ਕੀਤਾ ਗਿਆ, ਪਤਾ ਨਹੀਂ ਕਿਸ ਕੇਸ ਦੇ ਵਿੱਚ ਮੁਅੱਤਲ ਕੀਤਾ ਗਿਆ, ਪਰ ਉਹਨਾਂ ਦੀ 31 ਜਨਵਰੀ 2024 ਨੂੰ ਸੇਵਾ ਮੁਕਤੀ ਆ, ਮਾਨਸਾ ਮੁਅੱਤਲ ਕਰਕੇ ਮਾਨਸਾ ਭੇਜ ਦਿੱਤਾ ਗਿਆ। ਪਰ ਉਹੀ ਜੱਜ ਨੇ ਜਿਨ੍ਹਾਂ ਨੇ ਗਿਨੀਵ ਕੌਰ ਮਜੀਠੀਆ ਨੂੰ ਸਮਨੀ ਕੀਤੀ ਸੀ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।